ਸਾਨੂੰ 15 ਦਿਨੀ ਪਤਾ ਲੱਗ ਗਿਆ ਵੀ ਤੁਹਾਡੇ ਬੰਦੇ ਪਿੱਤ ਵੀ ਮਾਰੇ ਗਏ ਆ।
ਮਾਰੇ ਗਏ ਆ।
ਹਾਂਜੀ।
ਹੁਣ ਜਿਹੜਾ ਅਦਾਲਤ ਤੋਂ ਤੁਹਾਨੂੰ ਮਿਲ ਰਿਹਾ ਹੈਗਾ ਫੈਸਲਾ ਸੁਣਾਇਆ ਜਾ ਰਿਹਾ, ਉਹਨੂੰ ਲੈ ਕੇ ਕੀ ਕਹਿਣਾ ਤੁਹਾਡਾ?
ਸਾਡਾ ਹੁਣ ਇਹ ਆ ਵੀ ਸਾਨੂੰ ਫੈਸਲਾ ਸਾਡਾ ਵੀ ਇਹ ਆ ਵੀ ਇਹਨਾਂ ਨੂੰ ਫਾਂਸੀ ਚਾਹੀਦੀ ਆ। ਸਾਡੇ ਬਹੁਤ ਅਸੀਂ ਮਗਰੋਂ ਤੰਗ ਰਹੇ ਆ। ਨਿੱਕੇ ਬੱਚੇ ਹੁਣ ਆਏ ਸਾਡੇ ਤੇ ਅਸੀਂ ਮਸਾਂ ਹੀ ਬੱਚੇ ਪਾਲੇ ਆ ਲੋਕਾਂ ਦੇ ਘਰ ਕੰਮ ਕਾਰ ਕਰਕੇ। ਅਸੀਂ ਬਹੁਤ ਜ਼ਿਆਦਾ ਤੰਗ ਰਹੇ ਆ। ਬਾਕੀ ਤੁਹਾਨੂੰ ਪਤਾ ਹੀ ਆ ਵੀ ਕੋਈ ਲਾਗੇ ਹੀ ਨਹੀਂ ਲੱਗਦਾ, ਕੋਈ ਦੇਰ ਜੇਠੇ ਤੁਹਾਨੂੰ ਪਤਾ ਹੀ ਆ ਵੀ ਨਹੀਂ ਕੋਈ ਲੱਗਦੀ।
ਸਾਨੂੰ ਉਦੋਂ ਪਤਾ ਲੱਗਾ ਵੀ ਜੇ ਕੋਠੇ ਤੋਂ ਲੈ ਗਏ ਲਾਹ ਕੇ, ਤੇ ਜੇ ਕੁੱਟ ਮਾਰ ਕਰਕੇ ਲਿਆਏ ਆ ਤੇ ਤਲਾਸ਼ੀ ਲੈ ਕੇ ਲੈ ਗਏ ਘਰੋਂ, ਤੇ ਮੁੜ ਕੇ ਉਹਨਾਂ ਨੇ ਸਾਨੂੰ ਵਿਖਾਇਆ ਉਹਨਾਂ ਨੂੰ।
ਦਿਖਾਇਆ ਵੀ ਨਹੀਂ?
ਨਾ, ਨਾ ਫੁੱਲ ਦਿੱਤੇ, ਨਾ ਲੀੜੇ ਦਿੱਤੇ, ਨਾ ਜੁੱਤੀ ਦਿੱਤੀ।
ਕਦੋਂ ਦੀ ਗੱਲ ਹੈ ਇਹ?
ਇਹ 1993 ਦੀ।
1993 ਦੀ?
ਹਾਂਜੀ, ਹਾਂਜੀ।
ਹੁਣ ਜਿਹੜਾ ਅਦਾਲਤ ਵੱਲੋਂ ਫੈਸਲਾ ਸੁਣਾਇਆ ਜਾ ਰਿਹਾ ਹੈਗਾ, ਤੁਹਾਨੂੰ ਇਹਨਾਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ, ਕੀ ਕਹਿਣਾ ਇਹਨੂੰ ਲੈ ਕੇ ਜੀ?
ਇਹ ਆਂਹਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਜ਼ਾ ਹੋਣੀ ਚਾਹੀਦੀ ਉਹਨਾਂ ਨੂੰ।
ਬਹੁਤ ਵਧੀਆ ਕੀਤਾ ਉਹਨੇ ਫੈਸਲਾ ਲਿਆ, ਇਹਨਾਂ ਨੂੰ ਸਜ਼ਾ ਦਵਾ ਰਹੇ ਆ। ਅਸੀਂ ਕਹਿੰਦੇ ਇਸ ਤਰ੍ਹਾਂ ਹੋਣਾ ਚਾਹੀਦਾ, ਉਹ ਹੋ ਰਿਹਾ। ਤੇ ਬਾਕੀ ਸਾਡੀ ਉਹ ਬੇਨਤੀ, ਚੱਲ ਸਜ਼ਾ ਇਹਨਾਂ ਨੂੰ ਮਿਲ ਰਹੀ ਹੈ ਤੇ ਸਾਡਾ ਵੀ ਗਾਂਹ ਬਾਰੇ ਕੁਝ ਸੋਚਿਆ ਜਾਵੇ ਵੀ ਜਿਵੇਂ ਅਸੀਂ ਧੱਕੇ ਖਾਂਦੇ 30 32 ਸਾਲ ਹੋ ਗਏ ਆ, ਸਾਡੀ ਮਾਂ ਵੀ ਮੇਰੀ ਧੱਕੇ ਖਾਣ ਦੀ, ਘਰਾਂ ਦਾ ਕੰਮ ਕਰਕੇ ਮੈਨੂੰ ਪਾਲਿਆ, ਤੇ ਸਾਡਾ ਗਾਂਹ ਵੀ ਸੋਚਣ ਕੁਛ ਵੀ ਇਹਨਾਂ ਨੂੰ ਸਜ਼ਾ ਦੇ ਕੇ ਇਹਨਾਂ ਨੂੰ ਜੇਲ੍ਹ 'ਚ ਘੱਲਣ ਤੇ ਗਾਂਹ ਸਾਡੇ ਬਾਰੇ ਵੀ ਕੁਛ ਸੋਚਣ, ਕੋਈ ਸਰਕਾਰ ਤੋਂ ਸਾਨੂੰ ਸਹਾਇਤਾ ਲੈ ਕੇ ਦੇਣ ਮਾਲੀ, ਕੋਈ ਸਾਨੂੰ ਡੈਡੀ ਵਾਲੀ ਨੌਕਰੀ ਲੈ ਕੇ ਦਿੱਤੀ ਜਾਵੇ। ਇਹ 1993 ਦੀ ਗੱਲ, ਉਦੋਂ ਮੈਂ ਹੋਣ ਵਾਲਾ ਹਾਂ, ਬਾਕੀ ਮੈਨੂੰ ਜਦੋਂ ਸੁਰਤ ਸੰਭਲੀ, ਮੈਨੂੰ ਸਾਰਾ ਸਹਿਜੇ ਸਹਿਜੇ ਪਤਾ ਲੱਗਾ। 1993 ਦੀ ਗੱਲ ਆ ਇਹ। ਉਦੋਂ ਡੈਡੀ ਮੇਰੇ ਹੁਣੀ ਪੁਲਿਸ ਦੇ ਵਿੱਚ ਹੀ ਤੇ ਬਾਡੀਗਾਰਡ ਹੀ ਕਿਸੇ ਦੇ, ਉੱਥੇ ਗਾਂਹ ਉੱਤੇ ਡਿਊਟੀ ਕਰਦੇ ਹੁੰਦੇ ਸੀ, ਉੱਥੋਂ ਕੋਠੇ ਤੋਂ ਆਂਹਦੇ ਲਾਹ ਕੇ ਲੈ ਗਏ ਇਹਨਾਂ ਨੂੰ। ਤੇ ਮੁੜ ਕੇ ਥਾਣੇ ਲਿਜਾ ਕੇ ਕੁੱਟਿਆ ਮਾਰਿਆ, ਮੁੜ ਕੇ ਸਾਡੇ ਘਰੇ ਕਹਿੰਦੇ ਲਿਆਂਦਾ ਫੇਰ ਵੀ ਘਰੋਂ ਤਲਾਸ਼ੀ ਤਲੂਸ਼ੀ ਲੈ ਕੇ ਫੇਰ ਉਹਨਾਂ ਨੂੰ ਉੱਥੇ ਹੀ ਲੈ ਗਏ ਵਾਪਸ। ਤੇ ਮੁੜ ਕੇ ਕਹਿੰਦੇ 15 ਦਿਨਾਂ ਬਾਅਦ ਮਾਰਤੇ, ਮੁਕਾਬਲਾ ਬਣਾ ਕੇ ਝੂਠਾ ਤੇ ਸਾਬਤ ਕਰਤਾ ਜੀ ਇਹ ਮਾਰੇ ਗਏ ਆ। ਅਸੀਂ ਇਹੋ ਕਹਿ ਰਹੇ ਵੀ ਚਲੋ ਇੰਨੀ ਦੇਰ ਤੇ ਲੱਗੀ ਆ, ਚਲੋ ਕੁਛ ਨਾ ਕੁਛ ਹਾਸਲ ਹੋਣਾ ਚਾਹੀਦਾ ਵਾ। ਜਿਵੇਂ ਚਲੋ ਅੱਜ ਨਾ ਸਜ਼ਾ ਹੋਵੇ, ਇਹ ਜੇਲ੍ਹ ਦੇ ਵਿੱਚ ਜਾਣ, ਸਾਡੇ ਵੀ ਦਿਲ ਨੂੰ ਸ਼ਾਂਤੀ ਹੋਵੇ, ਚਲੋ ਸਾਡੇ ਪਿਓ ਦਾ ਇਨਸਾਫ ਸਾਨੂੰ ਮਿਲਿਆ। ਤੇ ਗਾਂਹ ਸਾਨੂੰ ਹੁਣ ਸਾਡੇ ਬਾਰੇ ਵੀ ਕੁਛ ਸੋਚਣ ਵੀ ਚੱਲ ਨੌਕਰੀ ਨੁਕਰੀ ਸਾਨੂੰ ਡੈਡੀ ਵਾਲੀ ਦਿੱਤੀ ਜਾਵੇ ਤੇ ਮੇਰੀ ਮੰਮੀ ਦਾ ਵੀ ਕੁਛ ਹੋਏ, ਪੈਨਸ਼ਨ ਲੱਗ ਜੇ ਤੇ ਮਾਲੀ ਸਹਾਇਤਾ ਕੁਝ ਹੋਵੇ। ਕੁਝ ਨਹੀਂ ਉਦੋਂ ਦਾ ਸਾਨੂੰ ਮਿਲਿਆ ਨਹੀਂ ਆ।